ਵੈਸੇ ਪਿੰਡ ਕਿਹੜਾ, ਕਿੱਥੋਂ ਦੇ ਹੋ ਤੁਸੀਂ?
ਅਲੀਸ਼ੇਰ ਖੁਰਦ ਪਿੰਡ ਹੈ ਜੀ ਮੇਰਾ, ਜ਼ਿਲ੍ਹਾ ਮਾਨਸਾ।
ਹੂੰ, ਮਾਨਸੇ ਜ਼ਿਲ੍ਹੇ ਦੇ ਹੋ।
ਮਾਨਸੇ ਜ਼ਿਲ੍ਹੇ ਦੇ, ਉਦੋਂ ਬਠਿੰਡਾ ਹੁੰਦਾ ਸੀਗਾ, ਮਾਨਸਾ ਬਾਅਦ ਚ ਬਣਿਆ। ਤਾਂ ਪਹਿਲਾਂ ਬਠਿੰਡੇ ਵਾਲੇ ਕਹਿੰਦੇ ਹੁੰਦੇ ਸੀਗੇ, ਹੁਣ ਪੀਵੀ ਇਕੱਤੀ ਵਾਲੇ ਮਾਨਸਾ ਵਾਲੇ।
ਹਾਂ, ਹੁਣ ਤੁਸੀਂ ਆਪਦੇ ਆਪ ਨੂੰ ਮਾਨਸੇ ਵਾਲਾ ਕਹਿ ਕੇ ਜ਼ਿਆਦਾ ਮਾਣ ਮਹਿਸੂਸ ਕਰਦੇ ਹੋ।
ਹਾਂਜੀ।
ਹੁਣ ਤਾਂ ਗੱਲ ਵੀ ਹੋਰ ਹੋ ਗਈ ਕਿ ਇੱਕ ਤਾਂ ਜ਼ਮਾਨਾ ਸੀ ਨਾ ਵੀ ਕਹਿੰਦੇ ਸੀ ਇਹ ਤਾਂ ਬੈਕਵਰਡ ਨੇ ਬਹੁਤ, ਇਹਨਾਂ ਨੂੰ ਤਾਂ ਹੈ।
ਹਾਂਜੀ ਹਾਂਜੀ, ਆਪਾਂ ਨੂੰ ਹਮੇਸ਼ਾ ਇਹੀ ਗੱਲ ਕਹੀ ਹੈ ਵੀ ਮਾਨਸੇ ਵਾਲੇ ਵੀ ਬੋਲਣ ਦਾ। ਹੁਣ ਵੀ ਖੈਰ ਆਪਣੀ ਥੋੜੀ ਜਿਹੀ, ਜਦੋਂ ਕਈ ਵਾਰੀ ਕੋਈ ਆਪਣੀ ਭਾਸ਼ਾ 'ਚ ਉਹ ਠੇਠ ਗੱਲ ਕਰਦੇ ਆ, ਉਹ ਕਹਿੰਦੇ ਯਾਰ ਬਾਈ ਤੂੰ ਵੀ ਦੇਸੀ ਹੋਈ ਹੈ, ਬਾਈ ਦੇਸੀ ਹੋਈ ਆ। ਸੋ ਨਹੀਂ, ਅਦਰਵਾਈਜ਼ ਕੀ ਆ ਵੀ ਹੁਣ ਚਲੋ ਉਦਾਂ ਦੇ ਲੋਕਾਂ 'ਚ ਰਹਿਣ ਲੱਗ ਗਏ ਜਾਂ ਪਤਾ ਲੱਗ ਗਿਆ, ਥੋੜਾ ਜਿਹਾ ਸਫਿਸਟੀਕੇਟ ਹੋ ਜਾਈਦਾ ਵੀ ਗੱਲ ਸਲੀਕੇ ਨਾਲ।
ਹੂੰ। ਫਿਰ ਮਾਨਸਿਓ ਕਿਵੇਂ ਉੱਠ ਕੇ ਇਸ ਲੈਵਲ ਤੇ ਬਾਈ, ਪਿੰਡੋਂ ਕਿਵੇਂ ਉੱਠ ਕੇ ਆਏ?
ਫਿਰ ਇਹੀ ਹੋਇਆ, ਬਸ ਕਿਤੇ ਲਿਖਿਆ ਹੋਇਆ ਸੀਗਾ। ਤੇ ਮੰਮੀ ਡੈਡੀ ਮੇਰੇ ਮਤਲਬ ਉਹ ਪੜ੍ਹਾਈ ਵਾਲੇ ਕਿਤੇ ਸੀਗੇ। ਡੈਡੀ ਮੇਰੇ, ਹਾਂਜੀ ਹਾਂ, ਡੈਡੀ ਮੇਰੇ ਰਿਟਾਇਰ ਪ੍ਰਿੰਸੀਪਲ, ਰਿਟਾਇਰ ਹੋਏ ਨੇ ਜੀ, ਪ੍ਰਿੰਸੀਪਲ ਸੀਗੇ ਉਹ।
ਹੂੰ, ਟੀਚਰ ਸੀ। ਹੂੰ।
ਉਹਨਾਂ ਨੂੰ ਇਹ ਸੀ ਬੱਚੇ ਪੜ੍ਹਨ, ਤੇ ਉਹਦੇ ਕਰਕੇ ਅਸੀਂ ਪਟਿਆਲੇ ਸ਼ਿਫਟ ਹੋ ਗਏ। ਉਦੋਂ ਮੈਂ ਸੱਤਵੀਂ ਚ ਸੀਗਾ।
ਅੱਛਾ।
ਹਾਂਜੀ, ਤੇ ਉਦੋਂ ਆਪਣੇ ਇਹ ਕਲਚਰ ਹੁੰਦਾ ਜੀ, ਜੇ ਕੁੜੀ ਆ ਤਾਂ ਡਾਕਟਰ, ਮੁੰਡਾ ਤਾਂ ਇੰਜੀਨੀਅਰ।
ਬਿਲਕੁਲ, ਇਹ ਰਿਹਾ ਉਹ ਦੌਰ।
ਹਾਂਜੀ, ਤਾਂ ਉਦੋਂ ਮੈਂ ਮਕੈਨੀਕਲ ਇੰਜੀਨੀਅਰ ਹਾਂ ਜੀ।
ਅੱਛਾ, ਕਿੱਥੋਂ ਕੀਤੀ?
ਤੇ ਗੁਰਦਾਸਪੁਰ ਤੋਂ ਜੀ। ਤੇ
ਕਿੱਥੇ ਕਿੱਥੇ ਦਾ ਪਾਣੀ ਨਸੀਬ ਕੀਤਾ ਦੇਖੋ ਤੁਸੀਂ, ਮਾਨਸਿਓਂ ਪਟਿਆਲੇ, ਪਟਿਆਲਿਓਂ ਸਿੱਧਾ ਮਾਝੇ ਜਾ ਵੱਜੇ ਗੁਰਦਾਸਪੁਰ।
ਹਾਂਜੀ, ਜੀ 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 ਜੀ। ਸੋ ਛੇਵੀਂ ਚ ਮੈਂ ਏ ਬੀ ਸੀ ਸਿੱਖੀ।
ਫਿਰ ਉਹ ਫੋਰਸੇਬਲੀ ਗਿਆ ਵੀ ਪੇਰੈਂਟਸ ਚਾਹੁੰਦੇ ਸੀਗੇ ਵੀ ਨਹੀਂ ਇੰਜੀਨੀਅਰ ਬਣ ਤੂੰ।
ਚਾਹੁੰਦੇ ਸੀ, ਹਾਂਜੀ ਹਾਂਜੀ, ਉਹ ਤਾਂ ਪਤਾ ਹੀ ਨਹੀਂ ਸੀ ਕੁਝ।
ਉਹ ਇਹ ਮਾਣ ਜਿਹਾ ਵੀ ਹੁੰਦਾ ਸੀ ਉਦੋਂ, ਪੀਅਰ ਪ੍ਰੈਸ਼ਰ ਬੜਾ ਸੀਗਾ ਵੀ ਸਾਡੀ ਕੁੜੀ ਡਾਕਟਰੀ ਕਰਦੀ ਹੈ, ਮੁੰਡਾ ਇੰਜੀਨੀਅਰਿੰਗ ਕਰਦਾ ਸਾਡਾ।
ਜੀ ਜੀ ਜੀ। ਮੁੰਡਾ ਹੈ। ਸੋ ਮੇਰੇ ਲਈ ਤਾਂ ਉਹ ਇੱਕ ਟੈਗ ਸੀਗਾ ਜੀ। ਹੁਣ ਤੁਸੀਂ ਇਹ ਦੇਖੋ, ਦਸਵੀਂ ਤਾਈਂ ਪੰਜਾਬੀ ਹੈ ਨਾ, ਹੁਣ ਪਲੱਸ ਵਨ ਟੂ ਆ ਗਿਆ।
ਹਾਂ, ਇੰਗਲਿਸ਼ ਚ ਨਹੀਂ ਪੜ੍ਹੀ?
ਨਾ ਨਾ ਨਹੀਂ, ਮੈਂ ਤਾਂ ਦੇਸੀ ਆਪਣੇ ਸਰਕਾਰੀ ਸਕੂਲਾਂ ਵਾਲਾ ਜੀ।
ਅੱਛਾ, ਸਰਕਾਰੀ ਪੜ੍ਹੇ ਹੋ ਤੁਸੀਂ।
ਹਾਂਜੀ ਹਾਂ, ਮੈਂ ਤਾਂ ਉਹੀ ਆਪਣੇ, ਜੀ ਜੀ ਜੀ, ਨਹੀਂ ਹੁਣ ਥੋੜਾ ਜਿਹਾ ਚਲੋ ਵੀ ਟਾਈਮ ਹੁਣ।
ਲੱਗਦੇ ਐ ਹੋ ਜਿਵੇਂ ਬੰਬੇ ਬੁੰਬੇ ਦਾ ਸਿਸਟਮ ਲੱਗਦਾ ਤੁਹਾਡਾ ਹੈ। ਇੰਨੇ ਸਾਲਾਂ ਤੋਂ ਤੁਹਾਨੂੰ ਦੇਖਦੇ ਆਏ ਨਾ, ਸਾਨੂੰ ਤਾਂ ਇਹੀ ਮਹਿਸੂਸ ਜਿਹਾ ਹੁੰਦਾ ਵੀ ਸ਼ਾਇਦ ਇਹ ਸਲਮਾਨ ਤੇ ਸ਼ਾਹਰੁਖ ਦੇ ਨਾਲ ਹੀ ਬਾਈ ਪਲਿਆ ਪੁਲਿਆ, ਉੱਥੇ ਹੀ ਵੱਡੇ ਹੋਏ ਆ ਕਿਤੇ।
ਨਹੀਂ ਨਹੀਂ ਵੀਰੇ, ਮੈਂ ਤਾਂ ਆਪਣਾ ਕੀ ਕਹਿੰਦੇ ਨੇ, ਉਹੀ ਆਪਣੇ ਰਿਓ ਵਾਲੇ ਦੋ ਥੈਲੇ, ਇੱਕ ਚ ਇੱਕ ਦਾ ਬਸਤਾ ਤੇ ਇੱਕ ਨੂੰ ਵਿਛਾ ਕੇ ਉੱਤੇ ਬਹਿ ਜਾਣਾ।
ਹਾਂ
ਉਹੀ ਛੱਪੜ ਦੇ ਵਿੱਚ, ਸਕੂਲ ਦੇ ਵਿੱਚ ਫੱਟੀਆਂ ਚੋਪੀਆਂ ਅਹ ਪੁੱਛੀਆਂ ਨੇਗੀਆਂ, ਕਲਮਾਂ ਘੜੀਆਂ ਨੇ ਤੋੜ ਕੇ ਆਪ ਉਹਦੇ ਨਾਲ, ਅਹ ਬਲੇਡ ਦੇ ਨਾਲ।
ਹਾਂ ਹਾਂ।
ਫਿਰ ਉਹ ਸਿਆਹੀ ਪਕਾਉਂਦੇ ਹੁੰਦੇ ਸੀਗੇ, ਦਵਾਤ ਹਨਾ, ਆਲੇ ਵਿੱਚ ਬੇਬੇ ਮੇਰੀ ਆਈ ਆ।
ਦਵਾਤ। ਹਾਂ, ਉੱਤੇ ਡੁੱਲ ਜਾਂਦੀ ਸੀ ਉਹ ਕਈ ਵਾਰੀ
ਉਹਨੂੰ ਮੈਨੂੰ ਯਾਦ ਆ, ਉਹਨੂੰ ਕਰਕੇ ਨਾ ਫਿਰ ਵੀ ਆਲੇ ਵਿੱਚ ਬੇਬੇ ਮੇਰੀ ਸ਼ਾਹੀ ਲੇਬੇ, ਏਦਾਂ ਕਰਕੇ ਉਹ ਲੇਬੇ ਵੀ ਗਾੜੀ ਹਨਾ।
ਗਾੜੀ। ਹਾਂ,
ਸੋ ਉਹ ਸਾਰੀਆਂ ਚੀਜ਼ਾਂ ਜੀ, ਮੈਂ ਤਾਂ ਉਹੀ ਗੱਲ ਕਰਦਾ ਵੀ ਕਿਸਮਤ 'ਚ ਲਿਖਿਆ ਸੀਗਾ ਵਾਹਿਗੁਰੂ ਜੀ ਨੇ ਇੱਥੇ ਤੱਕ।
ਫਿਰ ਗੁਰਦਾਸਪੁਰੋਂ ਉਦੋਂ ਹੀ ਡਿਸਾਈਡ ਕਰ ਲਿਆ ਸੀ, ਜਿਮ ਜੁਮ ਕਰਨ ਲੱਗ ਗਏ ਸੀ ਉੱਥੇ?
ਤੇ ਮੈਂ ਜਿਮ ਦਾ ਹਾਂਜੀ ਮੈਨੂੰ ਵੈਸੇ ਸ਼ੌਕ ਸੀਗਾ, ਪਰ ਮੈਂ ਗੇਮਸ ਦੇ ਵਿੱਚ ਜੇ ਕਿਤੇ ਘਰਦਿਆਂ ਨੇ, ਖੈਰ ਮੈਂ ਉਹਨਾਂ ਨੂੰ ਨਹੀਂ, ਹੁਣ ਮੈਂ ਘਰਦੇ ਨੇ ਕੀ ਉਹਨਾਂ ਨੂੰ ਆਪਾਂ ਕਿਸੇ ਨੂੰ, ਕਿਉਂਕਿ ਨਾ ਨਾ ਨਹੀਂ, ਮੈਂ ਤਾਂ ਦੇਸੀ ਆਪਣੇ ਸਰਕਾਰੀ ਸਕੂਲਾਂ ਵਾਲਾ ਜੀ।
ਅੱਛਾ, ਸਰਕਾਰੀ ਪੜ੍ਹੇ ਹੋ ਤੁਸੀਂ।
ਹਾਂਜੀ ਹਾਂ, ਮੈਂ ਤਾਂ ਉਹੀ ਆਪਣੇ, ਜੀ ਜੀ ਜੀ, ਨਹੀਂ ਹੁਣ ਥੋੜਾ ਜਿਹਾ ਚਲੋ ਵੀ ਟਾਈਮ ਹੁਣ।
ਲੱਗਦੇ ਐ ਹੋ ਜਿਵੇਂ ਬੰਬੇ ਬੁੰਬੇ ਦਾ ਸਿਸਟਮ ਲੱਗਦਾ ਤੁਹਾਡਾ ਹੈ। ਇੰਨੇ ਸਾਲਾਂ ਤੋਂ ਤੁਹਾਨੂੰ ਦੇਖਦੇ ਆਏ ਨਾ, ਸਾਨੂੰ ਤਾਂ ਇਹੀ ਮਹਿਸੂਸ ਜਿਹਾ ਹੁੰਦਾ ਵੀ ਸ਼ਾਇਦ ਇਹ ਸਲਮਾਨ ਤੇ ਸ਼ਾਹਰੁਖ ਦੇ ਨਾਲ ਹੀ ਬਾਈ ਪਲਿਆ ਪੁਲਿਆ, ਉੱਥੇ ਹੀ ਵੱਡੇ ਹੋਏ ਆ ਕਿਤੇ।
ਨਹੀਂ ਨਹੀਂ ਵੀਰੇ, ਮੈਂ ਤਾਂ ਆਪਣਾ ਕੀ ਕਹਿੰਦੇ ਨੇ, ਉਹੀ ਆਪਣੇ ਰਿਓ ਵਾਲੇ ਦੋ ਥੈਲੇ, ਇੱਕ ਚ ਇੱਕ ਦਾ ਬਸਤਾ ਤੇ ਇੱਕ ਨੂੰ ਵਿਛਾ ਕੇ ਉੱਤੇ ਬਹਿ ਜਾਣਾ।
ਹਾਂ।
ਉਹੀ ਛੱਪੜ ਦੇ ਵਿੱਚ, ਸਕੂਲ ਦੇ ਵਿੱਚ ਫੱਟੀਆਂ ਚੋਪੀਆਂ ਅਹ ਪੁੱਚੀਆਂ ਨੇਗੀਆਂ, ਕਲਮਾਂ ਘੜੀਆਂ ਨੇ ਤੋੜ ਕੇ ਆਪ ਉਹਦੇ ਨਾਲ, ਅਹ ਬਲੇਡ ਦੇ ਨਾਲ, ਫਿਰ ਉਹ ਸਿਆਹੀ ਪਕਾਉਂਦੇ ਹੁੰਦੇ ਸੀਗੇ ਦਵਾਤ, ਹਨਾ, ਆਲੇ ਵਿੱਚ ਬੇਬੇ ਹਾਂ, ਉਹਨੂੰ ਮੈਨੂੰ ਯਾਦ ਆ, ਉਹਨੂੰ ਕਰਕੇ ਨਾ ਫਿਰ ਵੀ ਆਲੇ ਵਿੱਚ ਬੇਬੇ ਮੇਰੀ ਸ਼ਾਹੀ ਲੇਬੇ, ਏਦਾਂ ਕਰਕੇ ਉਹ ਲੇਬੇ ਵੀ ਗਾੜੀ ਹਨਾ?
ਹਾਂ ਹਾਂ ਦਵਾਤ। ਹਾਂ, ਉੱਤੇ ਡੁੱਲ ਜਾਂਦੀ ਸੀ ਉਹ ਕਈ ਵਾਰੀ। ਗਾੜੀ। ਹਾਂ।
ਸੋ ਉਹ ਸਾਰੀਆਂ ਚੀਜ਼ਾਂ ਜੀ, ਮੈਂ ਤਾਂ ਉਹੀ ਗੱਲ ਕਰਦਾ ਵੀ ਕਿਸਮਤ 'ਚ ਲਿਖਿਆ ਸੀਗਾ ਵਾਹਿਗੁਰੂ ਜੀ ਨੇ ਇੱਥੇ ਤੱਕ।
ਫਿਰ ਗੁਰਦਾਸਪੁਰੋਂ ਉਦੋਂ ਹੀ ਡਿਸਾਈਡ ਕਰ ਲਿਆ ਸੀ, ਜਿਮ ਜੁਮ ਕਰਨ ਲੱਗ ਗਏ ਸੀ ਉੱਥੇ?
ਜਿਮ ਦਾ ਹਾਂਜੀ ਮੈਨੂੰ ਵੈਸੇ ਸ਼ੌਕ ਸੀਗਾ, ਪਰ ਮੈਂ ਗੇਮਸ ਦੇ ਵਿੱਚ ਜੇ ਕਿਤੇ ਘਰਦਿਆਂ ਨੇ, ਖੈਰ ਮੈਂ ਉਹਨਾਂ ਨੂੰ ਨਹੀਂ, ਹੁਣ ਮੈਂ ਘਰਦੇ ਨੇ ਕੀ ਉਹਨਾਂ ਨੂੰ ਆਪਾਂ ਕਿਸੇ ਨੂੰ, ਕਿਉਂਕਿ ਮਾਪਾ ਹਮੇਸ਼ਾ ਬੱਚਿਆਂ ਦੀ ਭਲਾਈ ਵੀ ਚਾਹੁੰਦਾ, ਉਹਨਾਂ ਦੇ ਤਜਰਬੇ ਹੁੰਦੇ ਨੇ ਹਨਾ?
ਬਿਲਕੁਲ, ਬਿਲਕੁਲ। ਬਿਲਕੁਲ।
ਪਰ ਖੇਡਾਂ ਦੇ ਵਿੱਚ ਜੇ ਹੁੰਦੇ ਮੈਨੂੰ ਲੱਗਦਾ ਕਾਫੀ, ਕਿਉਂਕਿ ਇੱਕ ਨਾ ਗੋਡ ਗਿਫਟਡ ਜਿਵੇਂ ਹੁੰਦਾ ਹੈਗਾ ਜੀ, ਮੈਂ ਆਪਣੇ ਆਪ ਨੂੰ ਮੰਨਦਾ। ਮੈਂ ਇੰਡੀਆ ਲਈ ਕਬੱਡੀ ਖੇਡਿਆ ਜੀ ਤੇ ਸਟੇਟ ਲੈਵਲ ਦੇ ਉੱਤੇ ਬਾਸਕਟਬਾਲ, ਵਾਲੀਬਾਲ, ਡਿਸਟ੍ਰਿਕਟ ਲੈਵਲ ਦੇ ਉੱਤੇ ਮੈਂ ਕ੍ਰਿਕਟ ਖੇਡਿਆ ਹੋਇਆ ਜੀ ਤੇ ਸਾਰੀਆਂ ਖੇਡਾਂ ਜੀ, ਬਣ ਗਏ ਐਕਟਰ ਤੇ।
ਹੂੰ ਹੂੰ ਸਾਰੀਆਂ ਖੇਡਾਂ? ਨਹੀਂ, ਆਈ ਪੀ ਐਲ ਖੇਡਦੇ ਹੁੰਦੇ ਹੁਣ ਅੱਜ ਇਸ ਵੇਲੇ ਮੈਚ ਚੱਲੀ ਜਾਂਦਾ ਜਦੋਂ ਆਪਾਂ ਰਿਕਾਰਡ ਕਰੀ ਜਾਂਦੇ ਆ।
ਜੀ ਜੀ ਸੀਸੀਐਲ ਖੇਡਦੇ ਹਾਂ।
ਅਸੀਂ ਉੱਥੇ ਪੰਜਾਬ ਸੀਸੀਐਲ ਖੇਡਦੇ ਹੋ, ਮੈਨੂੰ ਪਤਾ ਤੁਸੀਂ। ਹਾਂ।
ਹਾਂਜੀ। ਤੇ ਬਸ ਉਹੀ ਹੈ ਜੀ, ਕਿਸਮਤ ਦੇ ਵਿੱਚ ਇੱਧਰ ਆਉਣਾ ਲਿਖਿਆ ਸੀਗਾ ਤੇ ਬਸ ਹੋ ਗਿਆ ਜੀ। ਕਿਉਂਕਿ ਪੜ੍ਹਾਈ ਦਾ ਉਦੋਂ ਨਾ ਜਦੋਂ ਗਿਆਰਵੀਂ ਬਾਰ੍ਹਵੀਂ ਦੇ ਵਿੱਚ ਅੰਗਰੇਜ਼ੀ ਆਈ, ਉਦੋਂ ਤੱਕ ਤਾਂ ਸਾਰੀ ਪੰਜਾਬੀ ਸੀਗੀ।
ਇਹ ਦਸਵੀਂ ਤੱਕ ਜਮਾ ਪੰਜਾਬੀ ਪੜ੍ਹੀ?
ਜਮਾਂ ਹੀ ਪੰਜਾਬੀ।
ਫਿਰ ਏਬੀਸੀ ਕਦੋਂ ਸਿੱਖੀ?
ਛੇਵੀਂ 'ਚ।
ਛੇਵੀਂ ਚ ਸਿੱਖੀ?
ਹਾਂ, ਹਾਂ।
ਉਦੋਂ ਆਪਣੇ ਸਰਕਾਰੀ ਸਕੂਲਾਂ 'ਚ ਛੇਵੀਂ ਸਿਖਾਉਂਦੇ ਸੀਗੇ।
ਛੇਵੀਂ 'ਚ ਲੱਗਦੀ ਹੁੰਦੀ ਸੀ।
ਤੇ ਫਿਰ ਪਲੱਸ ਵਨ ਪਲੱਸ ਟੂ ਜਦੋਂ ਲਈ ਆਹ ਨਾਨ ਮੈਡੀਕਲ, ਫਿਰ ਉਹ ਤਾਂ ਪੂਰੀ ਇੰਗਲਿਸ਼ ਚ ਹੋਣੀ।
ਹਾਂਜੀ। ਪੂਰੀ ਅੰਗਰੇਜ਼ੀ ਸੀ, ਹਾਂ ਜੀ, ਹਾਂ। ਉਹ ਫਿਰ ਬਹੁਤ ਔਖਾ, ਪਰ ਉਹ ਮੈਂ ਹੁਸ਼ਿਆਰ ਸੀਗਾ ਪੜ੍ਹਨ ਦੇ ਵਿੱਚ।
ਹਾਂ।
ਤੇ ਆ ਫਿਰ ਰੱਟੇ ਰੁੱਟੇ ਲਾ ਕੇ ਪੜ੍ਹੀ ਜਾਂਦੇ ਏਦਾਂ, ਹਨਾ। ਸੋ ਫਿਰ ਉਦੋਂ ਤਾਂ ਇਹੀ ਸੀਗਾ ਵੀ ਚਲੋ ਪਾਸ ਹੀ ਹੋ ਜਾਈਏ, ਉਦੋਂ ਤਾਂ ਇੰਨਾ ਕੁ ਉਹ ਉਹ ਸੀਗਾ।